ਬ- ਅੱਜ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਆ, ਸੰਵਿਧਾਨ ਦਿਵਸ ਦੇ ਤੌਰ ਤੇ ਬਹੁਜਨ ਸਮਾਜ ਪਾਰਟੀ ਸਾਰੇ ਸਮੁੱਚੇ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾ ਰਹੀ ਹੈ। ਉਦੋਂ ਦੀ ਕੜੀ ਵਜੋਂ ਅੱਜ ਸੁਲਤਾਨਪੁਰ ਦੇ ਵਿੱਚ ਵੀ ਅਸੀਂ ਜਿਹੜਾ ਹੈ ਉਹਨਾਂ ਦਾ ਅ, ਜਿਹੜਾ ਹੈ ਆਜ਼ਾਦੀ ਦਿਵਸ ਜਿਹੜਾ ਅੱਜ ਸੰਵਿਧਾਨ ਦਿਵਸ ਦੇ ਤੌਰ ਤੇ ਮਨਾਇਆ। ਔਰ ਬਾਬਾ ਸਾਹਿਬ ਨੇ ਭਾਰਤ ਦਾ ਸੰਵਿਧਾਨ ਜਦੋਂ ਪੇਸ਼ ਕੀਤਾ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਹ ਜਿਹੜਾ ਸੰਵਿਧਾਨ ਆ, ਜੇ ਇਹ ਚੰਗੇ ਅ, ਲ- ਚੰਗੀ ਸੋਚ ਰੱਖਣ ਵਾਲੇ, ਚੰਗੀ ਨੀਤੀ ਤੇ ਨੀਅਤ ਰੱਖਣ ਵਾਲੇ ਲੋਕਾਂ ਦੇ ਹੱਥਾਂ ਦੇ ਵਿੱਚ ਜਾਊਗਾ ਤਾਂ ਇਹ ਵਰਦਾਨ ਸਿੱਧ ਹੋਏਗਾ। ਜੇ ਮਾੜੀ ਨੀਤੀ, ਮਾੜੀ ਨੀਅਤ ਔਰ ਮਾੜੀ ਸੋਚ ਰੱਖਣ ਵਾਲੇ ਲੋਕਾਂ ਦੇ ਹੱਥਾਂ ਵਿੱਚ ਜਾਏਗਾ ਤਾਂ ਇਹ ਜਿਹੜਾ ਹੈ ਅਭਿਸ਼ਾਪ ਸਿੱਧ ਹੋਏਗਾ। ਅੱਜ ਇਹ ਸਾਡੇ ਦੇਸ਼ ਦੀ ਜਿਹੜੀ ਹੈ ਬਦਕਿਸਮਤੀ ਹੈ ਕਿ ਅੱਜ ਜੋ ਕੁਝ ਉਹਨਾਂ ਨੇ ਕਿਹਾ ਸੀ, ਉਹ ਉਹਦੇ ਉਲਟ ਹੋ ਰਿਹਾ। ਭਾਰਤ ਦਾ ਸੰਵਿਧਾਨ, ਜਿਹਦੇ ਵਿੱਚ ਸਭ ਨੂੰ ਬਰਾਬਰਤਾ, ਹਰ ਧਰਮ ਦੀ ਆਜ਼ਾਦੀ, ਆਪਣੇ ਵਿਚਾਰ ਰੱਖਣ ਦੀ ਆਜ਼ਾਦੀ, ਫੰਡਾਮੈਂਟਲ ਰਾਈਟਸ ਜਿਹੜੇ ਆ, ਔਰ ਮਜ਼ਦੂਰਾਂ ਦੇ ਹੱਕ ਦੇ ਵਿੱਚ ਲੇਬਰ ਲਾ ਕਾਨੂੰਨ ਜਿਹੜੇ ਬਣਾਏ ਆ, ਜਿਹਦੇ ਚ ਡਿਊਟੀ ਉਹਨਾਂ ਨੇ ਅੱਠ ਘੰਟੇ ਦੀ ਕੀਤੀ। ਪਰ ਅੱਜ ਦੁੱਖ ਦੀ ਗੱਲ ਇਹ ਆ, ਅੱਜ ਦੀਆਂ ਸਰਕਾਰਾਂ ਲੇਬਰ ਕਾਨੂੰਨ ਜਿਹੜੇ ਆ, ਕਿਉਂਕਿ ਮਜ਼ਦੂਰਾਂ ਦੀ ਗੱਲ ਰੱਖਣ ਵਾਸਤੇ ਬਾਬਾ ਸਾਹਿਬ ਨੇ ਜਿਹੜਾ ਹੈ ਇੰਨਾ ਸੰਘਰਸ਼ ਕੀਤਾ ਸਾਰੀ ਜ਼ਿੰਦਗੀ ਦਾ, ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਜਿਹੜਾ ਇਹ ਕਾਰਵਾਂ ਆ, ਮੈਂ ਬੜੇ ਦੁੱਖਾਂ ਮੁਸੀਬਤਾਂ ਦੇ ਨਾਲ ਇੱਥੇ ਤੱਕ ਲੈ ਕੇ ਆਇਆ, ਜੇ ਤੁਸੀਂ ਇਹਨੂੰ ਅੱਗੇ ਨਹੀਂ ਲਿਜਾ ਸਕਦੇ ਤਾਂ ਇਹਨੂੰ ਪਿੱਛੇ ਵੀ ਨਾ ਜਾਣ ਦਿਓ। ਤਾਂ ਪਰ ਅੱਜ ਦੁੱਖ ਦੀ ਗੱਲ ਇਹ ਹੈ ਕਿ ਅੱਜ ਦੀਆਂ ਮੌਜੂਦਾ ਸਰਕਾਰਾਂ, ਜਿੱਥੇ ਲੇਬਰ ਕਾਨੂੰਨ ਜਿਹੜੇ ਸੀ ਲੇਬਰ ਦੇ ਹੱਕ ਦੇ ਵਿੱਚ ਸੀ, ਅੱਜ ਉਹ ਸਰਕਾਰਾਂ ਉਹਨਾਂ ਨੂੰ ਵੀ ਬਦਲ ਬਦਲਣ ਦੀ ਜਿਹੜੀ ਹੈ ਬਦਲ ਹੀ ਦਿੱਤੇ ਆ, ਔਰ ਜਿਹੜੀ ਪ੍ਰਾਪਰਟੀ ਸੀ, ਗਵਰਨਮੈਂਟ ਦੀ ਪ੍ਰਾਪਰਟੀ, ਉਹਨੂੰ ਵੀ ਵੇਚ- ਵੇਚਣ ਜਾ ਰਹੀ ਹੈ। ਔਰ ਜਿਹੜਾ ਪ੍ਰਾਈਵੇਟੇਸ਼ਨ ਜਿਹੜਾ ਹੈ, ਕਿਉਂਕਿ ਜਿਹੜਾ ਹੈ ਉਹਨਾਂ ਨੇ ਅਹ, ਲੋਕਾਂ ਦੇ ਪਬਲਿਕ ਸੈਕਟਰ ਨੂੰ ਜਿਹੜਾ ਮਜ਼ਬੂਤ ਹੋਣ ਦੀ ਗੱਲ ਕੀਤੀ ਸੀਗੀ, ਅੱਜ ਦੁੱਖ ਦੀ ਗੱਲ ਹੈ ਪ੍ਰਾਈਵੇਟ ਸੈਕਟਰ ਨੂੰ ਬੜਾਵਾ ਦਿੱਤਾ ਜਾ ਰਿਹਾ। ਔਰ ਇੱਥੋਂ ਇਹ ਸਾਫ਼ ਜ਼ਾਹਰ ਆ ਵੀ ਜਿਹੜੇ ਉਹਨਾਂ ਨੇ ਗੱਲ ਕਹੀ ਸੀ ਵੀ ਜਿਹੜਾ ਜੇ ਇਹ ਸੰਵਿਧਾਨ ਮਾੜੀ ਨੀਤੀ, ਮਾੜੀ ਨੀਅਤ ਔਰ ਗਲਤ ਸੋਚ ਵਾਲੇ ਲੋਕਾਂ ਦੇ ਹੱਥਾਂ 'ਚ ਜਾਏਗਾ ਤਾਂ ਇਹ ਮਾੜਾ ਸਿੱਧ ਹੋਏਗਾ, ਜੇ ਇਹ ਚੰਗੀ ਸੋਚ ਵਾਲੇ ਲੋਕਾਂ ਦੇ ਹੱਥ ਆਏਗਾ ਤਾਂ ਇਹ ਵਰਦਾਨ ਸਿੱਧ ਹੋਏਗਾ। ਅੱਜ ਸਾਡਾ ਮੁਲਕ ਜਿਹੜਾ ਆ, ਦੇਖੋ ਮਹਿੰਗਾਈ ਕਿੱਡੀ ਕਿੰਨੀ ਹੋ ਗਈ ਹੈ, ਲੋਕਾਂ ਦਾ ਜੀਣਾ ਹਰਾਮ ਹੋ ਗਿਆ ਹੈ। ਜਿਹੜੇ ਜਿਨ੍ਹਾਂ ਦੀ ਉਹਨਾਂ ਨੇ ਪਬਲਿਕ ਸੈਕਟਰ ਨੂੰ ਬੜਾਵਾ ਦਿੱਤਾ ਸੀ, ਉਹ ਨਿੱਜੀਕਰਨ ਵੱਲ ਨੂੰ ਵਧ ਰਿਹਾ ਆ। ਔਰ ਅੱਜ ਮਜ਼ਦੂਰ ਜਿਹੜਾ ਆ, ਉਹਦੇ ਜਿਹੜਾ ਹੈ ਉਹਦੇ ਖਿਲਾਫ ਜਿਹੜੇ ਆ ਕਾਨੂੰਨ ਬਣਾਏ ਜਾ ਰਹੇ ਆ, ਜਿਹੜੇ ਕਾਨੂੰਨਾਂ ਦੇ ਵਿੱਚ ਨਾ ਤਾਂ ਉਹ ਆਪਣੀ ਤਨਖਾਹ ਜਿਹੜੀ ਹੈ ਕਿਸੇ ਕੋਲੋਂ ਮੰਗ ਸਕਦਾ ਆ, ਨਾ ਹੀ ਉਹਦੇ ਵਾਸਤੇ ਸੰਘਰਸ਼ ਕਰ ਸਕਦਾ ਆ। ਹੜਤਾਲ ਕਰਨ ਦੇ, ਸੰਘਰਸ਼ ਕਰਨ ਦੇ ਉਹਦੇ ਹੱਕ ਜਿਹੜੇ ਆ ਉਹ ਵੀ ਅ, ਜਿਹੜੇ ਹੈ ਖੋਏ ਜਾ ਰਹੇ ਆ। ਜਿਹੜੀਆਂ ਸਰਕਾਰਾਂ ਆ, ਉਹ ਭਾਰਤ ਦਾ ਸੰਵਿਧਾਨ ਜਿਹੜਾ ਹੈ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੀ ਜਿਹੜੀ ਸੋਚ ਹੈ, ਉਹ ਤੋਂ ਉਲਟ ਜਿਹੜਾ ਕੰਮ ਕਰ ਰਹੀਆਂ। ਅੱਜ ਗਰੀਬ ਤੋਂ ਗਰੀਬ ਹੋ ਰਿਹਾ ਤੇ ਅਮੀਰ ਤੋਂ ਅਮੀਰ ਜਿਹੜਾ ਅਮੀਰ ਹੋ ਰਿਹਾ ਆ। ਅੱਜ ਉਹ ਬਰਾਬਰਤਾ ਦੀ ਗੱਲ ਜਿਹੜੀ ਹੈ ਉਹ ਖਤਮ ਹੋ ਰਹੀ ਹੈ। ਸੋ ਇਹ ਦੁੱਖ ਦੀ ਗੱਲ ਆ। ਇਸ ਕਰਕੇ ਅਸੀਂ ਅਹ, ਸ- ਆਵਾਮ ਨੂੰ ਇਹ ਬੇਨਤੀ ਕਰਦੇ ਆ ਕਿ ਬਾਬਾ ਸਾਹਿਬ ਦੀ ਸੋਚ ਰੱਖਣ ਵਾਲੀ ਜਿਹੜੀ ਬਹੁਜਨ ਸਮਾਜ ਪਾਰਟੀ ਹੈ, ਉਹਦੇ ਨਾਲ ਜੁੜਨ ਔਰ ਆਉਣ ਵਾਲੇ ਸਤਾਈ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਵਿੱਚ ਅ, ਉਹਨੂੰ ਆਪਣਾ ਸਾਥ ਦੇ ਕੇ ਤੇ ਉਹਨੂੰ ਕਾਮਯਾਬ ਕਰਨ, ਤਾਂ ਕਿ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹੈ ਉਹ ਸਰਬਜਨ ਸ- ਅ, ਹਿਤਾਏ ਸਰਬਜਨ ਸੁਖਾਏ ਦੀ ਜਿਹੜੀ ਹੈ ਮੁਹਿੰਮ ਨੂੰ ਉਹਦੇ ਵਿ- ਲੈ ਕੇ ਚੱਲੀ ਹੈ, ਉਹਦੇ ਵਿੱਚ ਸਾਰੇ ਜਣੇ ਹੈ, ਸਾਰਿਆਂ ਦਾ ਵਿਕਾਸ ਹੋਵੇ ਔਰ ਸਾਰੇ ਜਣੇ ਹੈ ਉਹ ਬਰਾਬਰਤਾ ਦਾ ਹੱਕ ਜਿਹੜਾ ਹੈ ਸਾਰਿਆਂ ਨੂੰ ਮਿਲੇ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।